ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਆਪਣੇ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਨੇੜੇ ਤਲਵੰਡੀ ਭਾਈ ਫਰੀਦਕੋਟ ਇਹਦੇ ਨੇੜਲੇ ਸ਼ਹਿਰ ਰਹਿ ਜਾਂਦੇ ਆ। ਬਾਘਾ ਪੁਰਾਣਾ ਵੀ ਇੱਥੋਂ ਨਜ਼ਦੀਕ ਰਹਿ ਜਾਂਦਾ। ਮੁੱਦਕੀ ਨਗਰ ਆ, ਸ਼ਹੀਦਾਂ ਦੀ ਧਰਤੀ ਆ ਸੱਜਣੋ, ਤੇ ਸਟੇਡੀਅਮ ਆਪਣੇ ਬਿਲਕੁਲ ਨਜ਼ਦੀਕ ਆ। ਵੱਡੀ ਨਿਸ਼ਾਨੀ ਆ, ਕਈ ਵਾਰੀ ਫੋਨ ਕੋਈ ਨਾ ਵੀ ਲੱਗੇ ਤਾਂ ਸੰਤ ਅਮਰਜੀਤ ਸਿੰਘ ਸਟੇਡੀਅਮ ਪੁੱਛ ਕੇ, ਮਤਲਬ ਉਹਦੇ ਬਿਲਕੁਲ ਨਾਲ ਲੱਗਦੀ ਕੰਧ ਆਪਣਾ ਉੱਥੋਂ ਪਤਾ ਲੱਗ ਜਾਂਦਾ। ਤੇ ਤੁਹਾਨੂੰ ਮੁੱਦਕੀ ਨਗਰ ਦੇ ਵਿੱਚੋਂ ਆਪਣੇ ਆਪ ਦੇ ਕੋਲੋਂ ਤਿੰਨ ਤਾਂ ਝੋਟੀਆਂ ਸੂਈਆਂ ਸਵਾਈਆਂ ਮੱਝਾਂ ਝੋਟੀਆਂ ਵਿਖਾਵਾਂਗੇ ਤੇ ਦੋ ਬੂਰੀਆਂ ਕੱਟੀਆਂ ਵੀ ਵਿਖਾ ਦਿਆਂਗੇ, ਵੇਖਿਓ ਕਿਵੇਂ ਸੰਭੀਆਂ। ਤੇ ਨੰਬਰ ਨੋਟ ਕਰ ਲਓ, ਨੜਿਨਵੇਂ ਇੱਕ ਅਠਤਾਲੀ ਸਤਾਈ ਅੱਠ ਤੀਹ, ਅਠਾਸੀ ਤਿੰਨ ਸਤੱਤਰ ਜ਼ੀਰੋ ਪੈਂਹਠ ਜ਼ੀਰੋ ਸੱਤ, ਤੇ ਦੋਨੇ ਨੰਬਰ ਸਕਰੀਨ ਤੇ ਵੀ ਚੱਲਦੇ ਰਹਿਣਗੇ। ਤੇ ਸੱਜਣੋ, ਸਟਾਰਟਿੰਗ ਦੇ ਵਿੱਚ ਤੁਹਾਨੂੰ ਇੱਕ ਜਿਹੜੀ ਮੱਝ ਦੀ ਵੀਡੀਓ ਕਵਰ ਕਰਨੀ ਆ, ਸੋਲਾਂ ਦੁੱਧ ਤਿਆਰ ਹੋਊਗਾ, ਪੰਦਰਾਂ ਮੰਨ ਕੇ ਝੱਗ ਤੋਂ ਠਾਰ ਕੇ ਦੁੱਧ ਮਿਣਨ ਵਾਲਾ ਦੇਣਾ। ਇੱਕ ਕਿਲੋ ਦੁੱਧ ਉਸ ਮਹਿੰ ਦਾ ਘਟਦਾ ਤਾਂ ਹੋਏ ਸੌਦੇ ਦੇ ਵਿੱਚੋਂ ਇੱਕ ਕਿਲੋ ਦੁੱਧ ਲਈ ਪੰਜ ਹਜ਼ਾਰ ਛੋੜ ਹੋਊਗੀ। ਇਹ ਸਾਰੇ ਭੈਣਾਂ ਭਰਾਵਾਂ ਨੂੰ ਰਿਕੁਐਸਟ ਬੇਨਤੀ ਵੀ ਆ ਤੇ ਖੁੱਲਾ ਸੱਦਾ ਵੀ ਆ। ਜਿਹੜਾ ਸੱਜਣੋਂ ਮਹਿੰ ਖਰੀਦਦਾ, ਅਗਰ ਪੰਦਰਾਂ ਤੋਂ ਦੁੱਧ ਹੋਏ ਸੌਦੇ ਤੋਂ ਘਟੂਗਾ ਤਾਂ ਉਹ ਪੰਜ ਹਜ਼ਾਰ ਰੁਪਈਆ ਉਹਨੂੰ ਇੱਕ ਕਿਲੋ ਦੁੱਧ ਦੀ ਛੋੜ ਹੋਊ। ਦੋ ਕਿਲੋ ਘਟ ਗਿਆ ਤਾਂ ਦਸ ਹਜ਼ਾਰ ਦੀ ਛੋੜ, ਇੱਕ ਕਿਲੋ ਘਟ ਗਿਆ ਤਾਂ ਪੰਜ ਹਜ਼ਾਰ ਦੀ। ਸੋਲਾਂ ਦੁੱਧ ਦੇਣਾ, ਦੁੱਧ ਸੋਲਾਂ ਹੀ ਆ, ਪਰ ਪੰਦਰਾਂ ਮੰਨ ਕੇ ਜਿਹੜਾ ਮਰਜ਼ੀ ਸੱਜਣ ਸੌਦਾ ਕਰੇ। ਕਈ ਵਾਰੀ ਚੋਣ ਚਾਣ ਚ ਕਿਲੋ ਅੱਧਾ ਕਿਲੋ ਇੱਧਰ ਉੱਧਰ ਹੁੰਦਾ, ਇਸ ਕਰਕੇ ਦੁੱਧ ਸੋਲਾਂ ਹੀ ਮਿਣ ਕੇ ਦੇਵਾਂਗੇ, ਪਰ ਪੰਦਰਾਂ ਮੰਨ ਕੇ ਸੌਦਾ ਕਰਿਓ। ਆਜੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਉਹਦੇ ਹੀ ਕਰਾਉਣੇ ਪਹਿਲਾਂ ਤੁਹਾਨੂੰ ਆਪਾਂ ਦਰਸ਼ਨ ਕਰਮਾਂ ਵਾਲੀ ਦੇ। ਇਹ ਵਾਲੀ ਝੋਟੀ ਆ ਜਿਹੜੀ, ਇਹਦੇ ਕੋਲੇ ਮਗਰ ਕੱਟੀ ਆ। ਚੋਣ ਮੈਂ ਨਾ ਵੀ ਗੱਲਾਂ ਪਰੇ ਆ ਸੱਜਣੋ, ਭਾਵਾਂ ਕੋਈ ਬੁੜੀ ਚੋਲੇ ਤੇ ਭਾਵਾਂ ਬੰਦਾ ਚੋਲੇ। ਟਾਈਮ ਤੁਸੀਂ ਨੋਟ ਕਰ ਲਿਓ ਸੱਜਣੋ, ਟਾਈਮ ਨੋਟ ਕਰ ਲਿਓ। ਟਾਈਮ ਮੇਰੇ ਹਿਸਾਬ ਨਾਲ ਪੁੱਤ ਫੋਨ ਫੜੋ, ਆਪਾਂ ਤਸੱਲੀ ਕਰਾ ਦਈਏ। ਨੋਟ ਨਾ ਕਰਿਓ, ਤਸੱਲੀ ਕਰਿਓ। ਬਹੁਤ ਵੱਡੇ ਕੱਦ ਕਾਠ ਦੀ ਝੋਟੀ ਆ, ਇੱਕ ਕੈਪ ਜ਼ਰੂਰ ਲਵਾ ਗਈ ਆ ਇਹ। ਤੇ ਚੋਣ ਤਾਂ ਮੈਂ ਕਹਿੰਦਾ ਵੀ ਦੁਨੀਆ ਦੇ ਮੈਂ ਨਹੀਂ ਹੋਣੀ ਕਰਮ ਵਾਲੀ ਨੂੰ ਇਹੋ ਜਿਹਾ ਚੋਣ ਲੱਗਾ। ਉਵੇਂ ਦੁੱਧ ਦੀ ਗੱਲ ਕਰ ਲਈਏ ਨਾ, ਦਸ ਵਾਲੀ ਬਾਲਟੀ ਜਿਹੜੀ ਤਿੰਨ ਵੱਜ ਗਿਆ ਕਰਦੇ ਮੂਹਰੇ ਸੀ ਸੱਜਣੋ। ਜਗਾ ਪੁੱਤ, ਬੁੱਝ ਗਿਆ।
ਤਿੰਨ ਵੱਜ ਕੇ ਛੇ ਮਿੰਟ ਦਾ ਸਮਾਂ, ਤੀਹ ਤਰੀਕ ਆ, ਸੌਰੀ ਸੱਤ ਹੋ ਗਏ ਸੱਜਣੋ, ਕਰ ਲਓ ਤਸੱਲੀ। ਇਹ ਤਾਂ ਕਰਾਈ ਆ ਵੀ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਹਜੇ ਤਿੰਨ ਚਾਰ ਘੰਟੇ ਚਵਾਈ ਦੇ ਵਿੱਚ ਪਏ ਆ। ਮਗਰ ਕੱਟੀ ਆ, ਮਹੀਨੇ ਦੇ ਅੰਦਰ ਬਾਹਰ ਸੂਈ ਆ। ਮਾਲਕਾਂ ਨੇ ਵੀਹ ਦਿਨ ਕਹੇ ਆ, ਦੁੱਧ ਬਹੁਤ ਛੱਡਿਆ, ਕੱਟੀ ਅੱਧਾ ਦੁੱਧ ਚੁੰਗਦੀ ਕਹਿੰਦੇ, ਪਰ ਤੁਸੀਂ ਮਹੀਨਾ ਹੀ ਮੰਨਿਓ। ਸੋਲਾਂ ਦੁੱਧ ਤਿਆਰ ਮਿਲ ਜੂਗਾ। ਸੂਆ ਤੀਜਾ ਲਾ ਲਿਓ, ਦੂਜਾ ਪਰ ਤੀਜਾ ਲਾਇਓ। ਕੱਢ ਬਾਹਰ, ਸੰਗਲ ਤੋਂ ਹੀ ਖੋਲ ਲਾ ਮੇਰਾ ਸ਼ੇਰ, ਕਰਾ ਤੋਰ ਚੱਕ, ਫਿਰ ਆਪਾਂ ਇਹਦੀ ਕੱਟੀ ਵੀ ਲਿਆ ਕੇ ਨਾ ਉੱਥੋਂ ਹੀ ਖੋਲ ਲਾ, ਸੰਗਲ ਨਾਲ ਤੁਰੂਗੀ, ਤਲਿਆਰੇ ਦੀ ਔਲ ਕਰੂਗੀ। ਦੇਖਿਓ ਕੱਦ ਕਾਠ ਝੋਟੀ ਦਾ ਤੇ ਪਿੱਠ ਪੁੜਾ, ਬਹੁਤ ਚੰਗੇ ਢਾਂਚੇ ਦੀ ਝੋਟੀ। ਕਿਉਂਕਿ ਸੱਜਣੋ ਇਹ ਤੁਹਾਨੂੰ ਮੈਂ ਮੂੰਹ ਵਾਲਾ ਦੁੱਧ ਨਹੀਂ ਦੱਸਿਆ, ਆਪਦੀ ਕੱਟੀ ਤੇ ਗਈ ਆ, ਇਹ ਤੁਹਾਨੂੰ ਸ਼ਰਤੀਆ ਦੁੱਧ ਦੱਸਿਆ। ਸੋਲਾਂ ਚਵਾਉਣਾ। ਤੇ ਇੱਕ ਇਹ ਵੀ ਨੋਟ ਕਰਿਓ, ਤਿੰਨ ਲੀਟਰ ਮੈਨ ਵਾਲੀ ਗਾੜ ਆ ਝੋਟੀ ਦੀ। ਆਮ ਮੈਂ ਜਿੰਨਾ ਦੁੱਧ ਨਾ ਸੱਜਣੋ ਅਗਲੇ ਥਣਾਂ 'ਚ ਲਈ ਫਿਰਦੀ ਆ, ਐਡੀ ਕੁ ਕਰਮਾਂ ਵਾਲੀ ਝੋਟੀ ਦੁੱਧ ਨੂੰ ਖਰੀ ਆ। ਲੇਵਾ ਵੇਖੋ, ਤੁਹਾਨੂੰ ਆਪ ਹੀ ਦੱਸਦਾ ਹੋਊ ਤੇ ਵਾਰ-ਵਾਰ ਕਹਿਣ ਦੀ ਲੋੜ ਨਹੀਂ ਵੀ ਚੋਣ ਇਹਦਾ ਇਹੋ ਜਿਹਾ, ਗਾਂਹ ਵੀ ਧੁੰਨੀ ਤੱਕ ਲੇਵਾ, ਤਾਂ ਹੀ ਤਿੰਨ ਕਿਲੋ ਤਿੰਨ ਲੀਟਰ ਮੈਨ ਵਾਲੀ ਗਾੜ ਹੋਊਗੀ ਸੱਜਣੋ, ਫੁੱਲ ਬਟਾ ਫੁੱਲ ਕਰਮਾਂ ਵਾਲੀ ਦੀ। ਤੇ ਠੰਡੀ ਧੀਰੀ ਆ, ਠੰਡੀ ਧੀਰੀ ਇਦਾਂ ਕਿ ਜਨਾਨੀ ਚੋਲੇ, ਬੰਦਾ ਚੋਲੇ, ਕੋਈ ਭੈਣ ਚੋਲੇ, ਕੋਈ ਭਰਾ ਚੋਲੇ ਵੀ ਐ ਨਹੀਂ ਹੈਗਾ, ਭਾਵੇਂ ਜਵਾਕ ਬੈਠਾ ਰਵੇ। ਬਹੁਤ ਸ਼ਾਨਦਾਰ ਝੋਟੀ ਸੀਗੀ ਤੇ ਸੋਚਿਆ ਤੁਹਾਡੇ ਨਾਲ ਵੀਡੀਓ ਸਾਂਝੀ ਕਰੀਏ। ਦੇਖੋ ਇੱਥੋਂ ਕੱਦ ਕਾਠ, ਪਿੱਠ ਪੁੜਾ, ਲੇਵਾ ਭਾਂਡਾ, ਇਹਦੀ ਕੱਟੀ ਠਾ ਕੇ ਆਪਾਂ ਨੇੜੇ ਕਰਕੇ ਬੰਨ ਕੇ ਤੁਹਾਨੂੰ ਵਿਖਾਵਾਂਗੇ ਵੀ ਤੁਹਾਨੂੰ ਕੋਈ ਐ ਕੋਈ ਦੂਰ ਵਾਲਾ ਸੱਜਣਾ। ਤੇ ਇੱਕ ਇਹ ਵੀ ਨੋਟ ਕਰ ਲਿਓ, ਜੇ ਆਪਣਾ ਕਿਸੇ ਨਾਲ ਸੌਦਾ ਹੋ ਜੇ ਨਾ ਹੋ ਜੇ ਇਹਦੀ, ਹੋ ਸਕਦਾ ਤੁਹਾਨੂੰ ਆਪਾਂ ਲਾਈਵ ਚਵਾਈ ਵੀ ਕਰਾਈਏ ਆਪਣੇ ਪੇਜ ਤੇ, Sandhu Dairy Farming ਇਕਵੰਜਾ ਚੁਰੰਜਾ ਤੇ ਫੇਸਬੁੱਕ ਤੇ ਤੁਹਾਨੂੰ ਇਹਦੀ ਲਾਈਵ ਚਵਾਈ ਵੀ ਕਰਾਵਾਂਗੇ, ਕਿਉਂਕਿ ਸੋਲਾਂ ਲੀਟਰ ਦੁੱਧ ਅਗਲਾ ਹਰੇਕ ਬੰਦਾ ਸੋਲਾਂ ਲੀਟਰ, ਹਾਂ ਉਹ ਵਾਲੀ ਸੋਲਾਂ ਲੀਟਰ ਦੁੱਧ ਅਗਲਾ ਸੱਜਣੋ ਕਹਿ ਦਿੰਦਾ, ਮੇਰੇ ਵਰਗਾ ਜੀਵ ਨਹੀਂ ਕਹਿਤਾ। ਜਦੋਂ ਚੋ ਕੇ ਭਾਂਡੇ 'ਚ ਮਿਣੀਏ ਨਾ ਤੇ ਮੱਝ ਦੀਆਂ ਵੀ ਨਾ ਲਾਉਣਾ ਨਹੀਂਗਾ ਬੱਚਾ, ਉਹੀ ਬੰਨ੍ਹਦੇ ਚੋਣ ਤਾਂ ਆਪਾਂ ਕਹਿਤੀ ਵੀ ਐ, ਮੈਂ ਕਹਿੰਦਾ ਵੀ ਸੱਜਣੋ ਦੁਨੀਆ ਤੋਂ ਨਿਆਰੀ ਆ। ਜਿਵੇਂ ਸੱਜਣੋ ਤੁਹਾਨੂੰ ਮੈਂ ਦੱਸਿਆ ਵੀ ਸੋਲਾਂ ਲੀਟਰ ਨਾ ਕਈ ਵਾਰੀ ਕਈ ਸੱਜਣ ਕਹਿ ਦਿੰਦੇ ਵੀ ਇਹਦੇ ਥੱਲੇ ਸੋਲਾਂ ਵਾ, ਜਦੋਂ ਮਿਣ ਕੇ ਦੁੱਧ ਭਾਂਡੇ 'ਚ ਪਾਈਏ ਨਾ ਫੇਰ ਸੱਜਣੋ ਝੱਗ ਝੁੱਗ ਮਾਰ ਕੇ ਜਦੋਂ ਪਾਈਏ ਫੇਰ ਪਤਾ ਲੱਗਦਾ, ਕਿਉਂਕਿ ਦਸ ਕਿਲੋ ਵਾਲੀ ਬਾਲਟੀ ਐਨ ਕੰਢਿਆਂ ਤੱਕ ਲੈ ਕੇ ਜਾਂਦੀ ਤਾਂ ਫੇਰ ਜਾ ਕੇ ਮੰਨ ਕੇ ਚੱਲੋ ਵੀ ਅੱਠ ਲੀਟਰ ਦੁੱਧ ਜਿਹੜਾ ਵਾ ਉਹ ਮਿਹਨਤੀ ਵਾਲਾ ਝੱਗ ਮਾਰ ਕੇ ਫੇਰ ਬਣਦਾ। ਆਹ ਕੱਟੀ ਆ ਇੱਥੋਂ ਉਹਨਾਂ ਨੇ ਵੀਹ ਦਿਨ ਮਾਲਕਾਂ ਨੇ ਦੱਸਿਆ ਸੀ। ਬੜਾ ਭੈਣ ਕਹਿੰਦੀ ਵੀ ਵੀਰ ਮੈਂ ਅੱਧਾ ਦੁੱਧ ਛੱਡਦੀ ਰਹੀ ਹਾਂ ਤੇ ਕਹਿੰਦੀ ਮੇਰੀ ਕੱਟੀ ਨਾ ਭੁੱਖੀ ਮਾਰ ਦਿਓ, ਜਿਹੜਾ ਵੀ ਭੈਣ ਭਰਾ ਕਹਿੰਦੀ ਲੈ ਕੇ ਜਾਊ, ਮੈਂ ਬਹੁਤ ਪਿਆਰ ਨਾਲ ਕੱਟੀ ਪਾਲੀ। ਸੱਜਣੋ ਇਹਨਾਂ ਨਾਲ ਵੀ ਪਿਆਰ ਹੋ ਜਾਂਦਾ ਜਿਹੜਾ ਸੱਜਣ ਸ਼ੌਂਕ ਨਾਲ ਸਾਂਭਦਾ। ਕਹਿੰਦੀ ਮੈਂ ਇਹਨੂੰ ਪੂਰਾ ਦੁੱਧ ਖੁੱਲਾ ਚੰਗਾਉਣੀ, ਹਜੇ ਪੱਠੇ ਨਹੀਂ ਸੱਜਣੋ ਖਾਣ ਲੱਗੀ ਇਹ, ਇਹ ਨੋਟ ਕਰ ਲਿਓ। ਬਹੁਤ ਸੰਭੀ ਵੀ ਕੱਟੀ ਆ ਮੈਂ ਤੇ ਮਗਰ ਮੈਂ ਵੀ ਬੜੀ ਵੱਡੀ ਆ, ਤੋਰ ਕੇ ਵਿਖਾਤੀ ਤੁਹਾਨੂੰ ਤੇ ਦੁੱਧ ਤੁਹਾਨੂੰ ਦੱਸਤਾ। ਇੱਥੇ ਤਾਂ ਕੋਈ ਆਪਾਂ ਲਕੋ ਵਾਲੀ ਗੱਲ ਹੀ ਨਹੀਂ ਰੱਖੀ ਵੀ ਜੇ ਪੰਦਰਾਂ ਤੋਂ ਟੱਸ ਤੋਂ ਮੱਸ ਦੁੱਧ ਕਿਲੋ ਦੁੱਧ ਘਟ ਗਿਆ ਤਾਂ ਤੁਹਾਨੂੰ ਪੰਜ ਹਜ਼ਾਰ ਛੋੜ ਆ, ਜਿੰਨੇ ਦਾ ਵੀ ਆਪਣਾ ਸੌਦਾ ਹੁੰਦਾ। ਹੁਣ ਰੇਟ ਦੀ ਗੱਲ ਕਰੀਏ, ਇਹ ਨਹੀਂ ਕਿ ਇਹਦਾ ਡੇਢ ਮੰਗ ਲਾਂਗੇ, ਇੱਕ ਪੈਂਤੀ ਮੰਗ ਲਾਂਗੇ ਵੀ ਦੁੱਧ ਮਿਣ ਕੇ ਦੇ ਦੇਣਾ ਸੋਲਾਂ। ਜਾਇਜ਼ ਲਈ ਆ, ਜਾਇਜ਼ ਦੇਵਾਂਗੇ। ਇੱਕ ਲੱਖ ਤੇ ਪੱਚੀ ਹਜ਼ਾਰ ਆ ਤੇ ਬਾਈ ਹਜ਼ਾਰ ਦੀ ਮੈਂ ਦੇਣੀ ਆ, ਇੱਕ ਲੱਖ ਤੇ ਬਾਈ ਹਜ਼ਾਰ ਦੀ ਝੋਟੀ ਦੇਣੀ ਆ। ਜਿਹੜਾ ਮਰਜ਼ੀ ਸੱਜਣ ਆਪਦੀ, ਜਦੋਂ ਹੁਣ ਬਾਹਲੀਆਂ ਗੱਲਾਂ ਆਪਾਂ ਕੀ ਕਰਨੀਆਂ ਹਨਾ, ਜਦੋਂ ਤੁਹਾਨੂੰ ਸਾਰਾ ਹੀ ਇੱਕੇ ਜੀ ਦੱਸਤਾ ਵੀ ਜੇ ਪੰਦਰਾਂ ਤੋਂ ਪੰਦਰਾਂ ਦੁੱਧ ਰਹਿੰਦਾ ਹਨਾ, ਪੰਦਰਾਂ ਤੋਂ ਦੁੱਧ ਘਟਦਾ ਚੌਦਾਂ ਰਹਿ ਜਾਂਦਾ ਮਿਣਨ ਵਾਲਾ ਲੀਟਰਾਂ ਦਾ ਝੱਗ ਠਾਰ ਕੇ, ਤਾਂ ਪੰਜ ਹਜ਼ਾਰ ਹੋਰ ਘਟ ਜੂਗਾ ਤੁਹਾਡਾ ਹਨਾ। ਤੇ ਜੇ ਮਿਣ ਗਈ ਫਿਰ ਤੁਹਾਨੂੰ ਉਹਨੇ ਦੀ ਬਾਈ ਦੀ ਦੇਵਾਂਗੇ। ਅੱਗੇ ਆ ਜਾਓ, ਇੱਕ ਤੁਹਾਨੂੰ ਨੀਲੀ ਦੀ ਵੀ ਵਿਖਾਉਣੀ ਆ, ਕਿਉਂਕਿ ਅੱਜ ਗੱਲਾਂ ਬਾਤਾਂ ਇਧਰੋਂ ਹੀ ਸ਼ੁਰੂ ਕਰ ਲਈਆਂ ਆਪਾਂ। ਆਹ ਝੋਟੀ ਵੀ ਪਹਿਲਾ ਸੂਆ ਸੂਈ ਵੀ ਆ, ਬਿਲਕੁਲ ਤਾਜੀ, ਹਜੇ ਤਹਿ ਧੂਣੀ ਚੱਕੀ ਕੱਟੀ ਨੇ, ਬੜੀ ਠੰਡੀ ਧੀਰੀ। ਇਹਦੀ ਤੁਹਾਨੂੰ ਬੱਚਾ ਲਾ ਕੇ ਵਿਖਾ ਦਿਆਂਗੇ, ਸ਼ਾਇਦ ਨਾੜੂਆ ਕੱਟੇ ਦਾ ਨਾਲ ਹੀ ਹੋਵੇ, ਕਿਉਂਕਿ ਇਹ ਪਹਿਲਣ ਆ ਵੀ ਬੰਦੇ ਨੂੰ ਖਰੀਦਣਾ ਪਸ਼ੂ ਸੌਖਾ ਹੋ ਜਾਂਦਾ। ਇਹ ਮੱਝਾਂ ਚ ਆ ਗਈਆਂ ਹਨਾ। ਇਹ ਵੀ ਤੀਜਾ ਸੂਆ ਨੀਲੀ ਰਾਵੀ ਦੀ ਮੈਂ, ਇਹਦੇ ਮਗਰ ਵੀ ਕੱਟੀ ਆ। ਚੌਦਾਂ ਦੁੱਧ ਇਹਦੇ ਕੋਲੋਂ ਵੀ ਮਿਣ ਕੇ ਦੇਣਾ ਤੁਹਾਨੂੰ ਸੱਜਣੋ, ਚੌਦਾਂ ਦੁੱਧ ਇਹਦੇ ਕੋਲੋਂ ਵੀ ਮਿਣ ਕੇ ਦੇਵਾਂਗੇ ਆਪਾਂ। ਆਹ ਕੱਟੀ ਖੋਲ ਪਹਿਲਾਂ, ਇਹਦੀ ਤੋਰ ਕਰਾ ਚੱਕ ਮੇਰਾ ਵੀਰ। ਇਹ ਪਹਿਲਾ ਸੂਆ ਛੇ ਦੰਦ ਦਾ ਸੱਜਣੋ, ਬਿਲਕੁਲ ਹੀ ਤਾਜੀ ਸੂਈ ਆ, ਪੰਜਾਂ ਚਾਰਾਂ ਦਿਨਾਂ ਦੀ ਲਾ ਲਿਓ ਯਾਰ ਬਾਹਲੀ ਤੋਂ ਬਾਹਲਾ, ਤੇ ਬੌਲਾ ਬੰਦਾ ਹੋਊਗਾ ਇਹਦਾ। ਤੇ ਝੋਟੀ ਦੁੱਧ ਦੇਊਗੀ ਬਾਰਾਂ ਕਿੱਲੋ, ਕਿਉਂਕਿ ਬੜੇ ਚੰਗੇ ਘਰਾਣੇ ਦੀ। ਇੱਕ ਸਿੰਗ ਇਹ ਹਲਾਂ ਚੜਾ ਕੇ ਤੜਾ ਗਈ ਸੀ। ਵੇਖਿਓ ਪੀੜ੍ਹੀ ਦੇ ਪਾਵੇ ਵਰਗੇ ਥਣ, ਫਿਰ ਕਿਸੇ ਮੈਂਹ ਨੂੰ ਕੋਈ ਟਾਈਮ ਨਹੀਂ ਲੱਗਿਆ ਹੋਊਗਾ, ਇੱਕ ਘੰਟੇ ਦਾ ਵੀ ਬਾਜ਼ਾਰ ਨਹੀਂਗਾ ਮਈਆਂ ਨੂੰ, ਜਿਵੇਂ ਦੀਆਂ ਹੈਗੀਆਂ ਉਵੇਂ ਦੀਆਂ ਹੀ ਤੁਹਾਨੂੰ ਵਿਖਾਤੀਆਂ। ਇਹ ਨਹੀਂ ਵੀ ਤੜਕੇ ਚੋਣ ਵਾਲੀਆਂ ਰੋਕ ਕੇ ਵੀਡੀਓ ਕੀਤੀ ਐਨ, ਜਿਹੜਾ ਕੁਛ ਆ ਇੰਨੇ ਹੀ ਲੇਵੇ 'ਚ ਤੁਹਾਨੂੰ ਹਰ ਟਾਈਮ ਹੀ ਮਿਲਣਗੀਆਂ, ਜਦੋਂ ਤੁਸੀਂ ਕੋਈ ਸੱਜਣ ਸੌਦਾ ਕਰਦਾ ਜਾਂ ਘਰੇ ਮੰਗਾਉਂਦਾ ਇਵੇਂ ਹੀ ਮਿਲਣਗੀਆਂ। ਹਜੇ ਇਹਦੇ ਅਗਲੇ ਥਣਾਂ ਨੂੰ ਸੱਜਣੋ ਭਲ ਵੀ ਆ ਥੋੜੀ ਜੀ, ਅੱਜ ਇਹਨੂੰ ਮਿਰਚਾਂ ਮੁਰਚਾਂ ਦੇ ਦਿੰਨੇ ਆ ਕਰਮਾਂ ਵਾਲੀ ਨੂੰ। ਤੇ ਮੂੰਹ ਮਾਂ ਦੀ ਪੋਲੀ ਝੋਟੀ ਆ, ਮੂੰਹ ਛਿੱਗੀ ਆ, ਕਹਿਣ ਨੂੰ ਤੁਹਾਨੂੰ ਥਣ ਥੁਣ ਤੋਂ ਵੇਖ ਕੇ ਜਿਵੇਂ ਛਿੱਗੀ ਦੂਜਾ ਸੂਆ ਵੀ ਕਹਿ ਦਈਏ, ਪਰ ਨਹੀਂ, ਵੀਰ ਹਰਾਂ ਨੇ ਬੜੀ ਇਮਾਨਦਾਰੀ ਨਾਲ ਝੋਟੀ ਦਿੱਤੀ ਆ ਵੀ ਨਹੀਂ ਦੂਜਾ ਸੂਆ ਨਹੀਂ ਗੀ, ਪਹਿਲਣ ਆ। ਤੇ ਗਾਂ ਨੂੰ ਲੇਵਾ ਬਹੁਤ ਸੋਹਣਾ ਵਾ, ਥਣ ਪੀੜ੍ਹੀ ਦੇ ਪਾਵਿਆਂ ਵਰਗੇ ਆ, ਕਰਮਾਂ ਵਾਲੀ ਨੂੰ ਬੜੀ ਜੋਸ਼ ਵਾਲੀ ਚਵਾਈ ਇਹਦੀ ਵੀ ਇੱਕ ਨੰਬਰ। ਤਿੰਨੇ ਮਈਆਂ ਸੂਈਆਂ। ਇਹ ਇਹ ਵੀ ਗੱਲ ਆ, ਜੇ ਚੋਣ 'ਚ ਕੋਈ ਮੈਂਹ ਆਪਣੀ ਨਕਾਤ ਹੋ ਜੇ ਤਿੰਨਾਂ 'ਚੋਂ, ਇਹਦੇ 'ਚ ਵੀ ਪੰਜ ਹਜ਼ਾਰ ਛੋੜ ਆ ਸੱਜਣੋ। ਇਹ ਵੀ ਗਾਰੰਟੀ ਹੋਊਗੀ ਆਪਣੀ ਵੀ ਕਿਸੇ ਮੈਂਹ ਦੇ ਕੋਈ ਭੂਰ ਛੱਟਾ ਆ ਜੇ ਜਾਂ ਕੋਈ ਥਣ ਵੱਧ ਘੱਟ ਨਿਕਲ ਜੇ ਤਿੰਨਾਂ 'ਚੋਂ, ਚਲੋ ਉਹ ਪ੍ਰਮਾਤਮਾ ਦੀ ਦੇਣ ਹੁੰਦੀ ਆ। ਜੇ ਕੋਈ ਵੀਡੀਓ ਤੋਂ ਬਾਅਦ ਦੀ ਗੱਲ ਬਣ ਜੇ ਗੱਲ ਵੱਖਰੀ ਆ, ਪਰ ਤੁਹਾਨੂੰ ਇਸ ਗੱਲ ਦੀ ਗਾਰੰਟੀ ਹੋਊਗੀ। ਆਹ ਦੇਖੋ ਕਿੰਨੀਆਂ ਸਫਾਈਆਂ ਲੱਗੀਆਂ ਕੱਟੀ ਨੂੰ। ਐਂ ਕਰ ਇਹਦਾ ਬੱਚਾ ਲਿਆ, ਉਹਨੂੰ ਨਾ ਪਰਲੇ ਕਿੱਲੇ ਤੇ ਕਰ ਦੇ ਮੈਂ ਇਹਨੂੰ ਨੀਲੀ ਨੂੰ ਖੋਲ ਮੇਰਾ ਭਰਾ। ਦੇਖਿਓ ਤੁਹਾਨੂੰ ਨਾ ਇਹਦੀਆਂ ਮੈਂ ਪਹਿਲਣ ਕਰਕੇ, ਕਿਉਂਕਿ ਤਿੰਨ ਵਜੇ ਆ ਜੇ ਹੁਣੇ ਆਪਾਂ ਮਈਆਂ ਪਸਮਾਤੀਆਂ ਨਾ ਸੱਜਣੋ, ਕਈ ਵਾਰੀ ਕੋਈ ਗਾਹਕ ਲੋਕਲ ਘਰੇ ਵੀ ਬਹੁਤ ਹੁਣ ਆਈ ਜਾਂਦੇ ਆ, ਤੇ ਇਸ ਕਰਕੇ ਆਪਾਂ ਕੱਲੀ ਇਹ ਝੋਟੀ ਪਹਿਲਣ ਤੁਹਾਨੂੰ ਇਹਦਾ ਥੋੜਾ ਜਿਹਾ ਸ਼ੱਕ। ਹਾਂ ਬੰਨ੍ਹਦੇ ਬੰਨ੍ਹਦੇ ਕੋਈ ਨਹੀਂ, ਉਨੀ ਦੇਰ ਮੈਂ ਇਹ ਵਿਖਾਉਣਾ, ਤੂੰ ਉਹ ਮੈਂ ਪਸਮਾ। ਇਹ ਆਹ ਦੇਖਿਓ ਨੀਲੀ ਦੀ ਆ, ਪਿਓਰ ਨੀਲੀ ਜਮਾਂ ਬਾਰਡਰ ਦੀ ਮੈਂਹ ਆ, ਤੇ ਚੌਦਾਂ ਦੁੱਧ ਇਹਦੇ ਕੋਲੋਂ ਵੀ ਮਿਲੂਗਾ। ਮਗਰ ਕੱਟੀ ਆ, ਉਹਦੇ ਲਿਆ ਕੱਟਾ ਛੱਡ ਕੇ।
ਸੱਜਣੋ, ਪਹਿਲਾਂ ਨਾ ਦੁੱਧ ਕੱਢ ਕੇ ਚੁਲੀ ਤੇ ਪਾ ਇਹਦੇ ਤੇ ਕੱਟੇ ਤੇ, ਤੇ ਤਾਂ ਕਰਕੇ ਨਾ ਮੈਂ ਕਿਹਾ ਤੁਹਾਨੂੰ ਇਹ ਪਸਮਾ ਕੇ ਵਿਖਾ ਦਈਏ। ਪੋਲੀ ਤੁਹਾਨੂੰ ਮੈਂ ਧਾਰਾਂ ਚੈੱਕ ਕਰਾਉਂਗਾ ਆਪ, ਐਨ ਮੱਛੀ ਮੋਟਰ ਆ, ਪੂਰੀ ਸਹਿਮਤ ਆ, ਬੱਚੇ ਬੁੱਚੇ ਤੇ ਬੇਫਿਕਰੀ ਆ। ਤੇ ਇਹ ਪਸਮ ਦੀ ਆ, ਉਨੀ ਦੇਰ ਤੁਹਾਨੂੰ ਮੈਂ ਇੱਧਰ ਆ ਜਾ। ਇਹਦੀ ਵੀ ਦੋ ਲੀਟਰ ਤੋਂ ਪਲੱਸ ਪਲੱਸ ਗਾੜ ਰਹੂਗੀ ਇਸ ਮੈਂਹ ਦੀ। ਤੀਜਾ ਸੂਆ ਸੂਈ, ਬਾਰਡਰ ਦੀ ਮਗਰ ਕੱਟੀ ਆ, ਕੱਟੀ ਇਹਦੇ ਮਗਰ ਨੀਲੀ ਨਹੀਂ ਗੀ, ਉਹ ਵੀ ਤੁਹਾਨੂੰ ਚੈੱਕ ਕਰਾਵਾਂਗੇ ਕਿਉਂਕਿ ਕੋਈ ਸੱਜਣ, ਬਾਕੀ ਜੇ ਕੋਈ ਸੱਜਣ ਨੇ ਬੱਚੇ ਲੈਣੇ ਆ ਜਾਂ ਕੋਈ ਚੰਗਾ ਦੁੱਧ ਲੈਣਾ ਨਾ, ਮੈਂਹ ਬਹੁਤ ਸ਼ਾਨਦਾਰ ਆ, ਪਲੀ ਸੰਭੀ ਨਿੱਗਰ ਆ। ਕੋਈ ਟਾਈਮ ਨਹੀਂ, ਤੜਕੇ ਛੇ ਵਜੇ ਦੀ ਚਵਾਈ ਆ ਇਹਨਾਂ ਕਰਮਾਂ ਵਾਲੀਆਂ ਦੀ। ਉਹਨੇ ਨਾ ਇੱਕ ਮਿੰਟ ਤੋਂ ਪਹਿਲਾਂ ਆਉਣਾ, ਮੈਂ ਚੱਲਦੀ ਵੀਡੀਓ 'ਚ ਆ ਗਈ ਨਾ, ਐ ਕਿੱਲੇ ਠੋਕ ਜਾਂਦੀ ਕਰਮਾਂ ਵਾਲੀ ਨਾਲ ਦੀ ਨਾਲ ਹੀ। ਸੱਜਣੋ, ਇੰਨੀ ਸਹਿਮਤ ਆ ਬੱਚੇ ਤੇ, ਦੇਖੋ ਮੈਂਹ ਨੇ ਕਿੱਲੇ ਠੋਕੇ। ਬੰਨ ਬੱਚਾ ਮੂਰੇ, ਚੱਲ ਬਾ ਕੋਈ ਨੀ, ਇੱਕੋ ਮਿੰਟ ਨੋ। ਅਗਲੇ ਥਣਾਂ ਦੀ ਚਵਾਈ ਆ ਵੇਖੋ, ਮੈਂ ਨਾ ਨਾ ਵਰਦੀ ਆ। ਤੇ ਆ ਵੇਖੋ ਮਗਰਲਿਆਂ ਦੀ, ਮਗਰਲੀ ਭਲਾ ਤੋਂ ਸਾਫ਼ ਹੋ ਗਈ ਆ। ਦੇਖੋ ਚਵਾਈ ਲੱਗੀ ਕੱਟੀ ਨੂੰ, ਕੀ ਕਹਿਣੇ ਤੇ ਕੀ ਕਹਿਣੇ। ਬਾਕੀ ਵੇਖਿਓ ਕਿਵੇਂ ਧਾਰ ਲੈਂਦੀ ਆ। ਆ ਵਿਖਾਈ ਪੁੱਤ, ਜਿਵੇਂ ਦੂਜੇ ਸੂਏ ਵਾਲੀ ਮੈਂਹ ਲੈਂਦੀ ਆ। ਆ ਪੁੱਤ ਆ ਜਾ ਆ ਜਾ, ਇਹ ਆ ਵੇਖਿਓ, ਇਹ ਲੈ ਕਿਤੇ ਰੱਬ ਨਾ ਕਰੇ ਉਨੀ ਇੱਕੀ ਬੱਚੇ ਨੂੰ ਵੀ ਹੋ ਜੇ। ਤੇ ਵੇਖਿਓ ਹਜੇ ਇਹ ਠੋਕੂਗੀ ਕਿੱਲੇ ਥੋੜੇ ਜਿਹੇ ਬੱਚੇ। ਆਹ ਥਣਾਂ ਨੂੰ ਬੇਫਿਕਰ ਹੋ ਜਾਓ, ਪਾਲਾ ਬੇਮਲੂਮੀ। ਬਾਕੀ ਚੋਣ ਤੁਹਾਨੂੰ ਜਿਵੇਂ ਦੱਸਤਾ ਨਾ, ਓਕੇ ਰਿਪੋਰਟ ਆ, ਕੋਈ ਐ ਨਹੀਂ ਹੈਗਾ ਵੀ ਕਿਸੇ ਚ ਵਾਧ ਘਾਟ ਆ ਕੋਈ, ਜਮਾ ਸੌ ਦੀ ਸੌ। ਤੇ ਆਜੋ ਹੁਣ ਆਪਾਂ ਤੁਹਾਨੂੰ ਫੇਰ ਪਿੱਛੋਂ ਭਲੀ ਘਰ ਇਹਨੂੰ ਵੀਰ ਮੇਰਾ ਉਧਰ ਨੂੰ, ਇੱਧਰ ਦੀ ਆ ਕੇ ਕਰ ਇੱਧਰ। ਹਾਂ, ਉਹਦਾ ਨਾੜੂਆ ਲੈ ਗਿਆ ਸੱਜਣੋ। ਤੇ ਆਹ ਦੇਖਿਓ ਪਸਮਾ ਕੀਤਾ ਕੱਟੀ ਨੇ, ਭਾਵਾਂ ਦੀ ਨਾ ਇੱਧਰ ਦੀ ਬਹਿ ਜਿਓ ਹੁਣ, ਇਹ ਨਹੀਂ ਗੱਲ ਹੈਗੀ, ਠੰਡੀ ਬਹੁਤ ਆ। ਹੁਣ ਪਹਮੇ ਆਈ, ਇਹਨੂੰ ਪਤਾ ਵੀ ਮੈਨੂੰ ਚੋਣਾ ਇਹਨਾਂ ਨੇ। ਦੇਖੋ ਮੁੱਲ ਕਰਨ ਨੂੰ ਸੱਜਣੋ ਇੱਕ ਪੰਜ ਵੀ ਕਰ ਲਈਏ, ਨਹੀਂ ਪਚਾਨਵੇਂ ਹਜ਼ਾਰ ਦੀ ਝੋਟੀ ਦੇਵਾਂਗੇ, ਇੱਕੇ ਵਾਰੀ ਦਸ ਹਜ਼ਾਰ ਛੋੜ ਆ। ਇੱਕ ਪੰਜ ਡਿਮਾਂਡ ਆ, ਪਚਾਨਵੇਂ ਹਜ਼ਾਰ ਦੀ ਕੱਟੀ ਦੇ ਦਿਆਂਗੇ। ਪਰ ਜਿਹੜਾ ਸੱਜਣ ਲੈ ਗਿਆ ਬਾਰਾਂ ਕਿਲੋ ਦੁੱਧ ਚੋਲਿਓ ਬੇਫਿਕਰੀ ਵਾਲਾ। ਬੜੀ ਚੋਣ ਲੱਗੀ ਕਿਉਂਕਿ ਪਸ਼ੂ ਦਾ ਇੱਕ ਦੋ ਉਹ ਤੇਰੀ ਕੱਟੀ ਚੁੰਘਣ ਲੱਗ ਗਈ, ਉਹ ਮੈਂਹ ਪਸਮਿਆਉਣੀ ਆ। ਜੇ ਉਹ ਉਹਨੇ ਪਸਮਾਤੀ ਨਾ ਉਹ ਕੱਟੀ ਪਰੇ ਬੰਨਿਆ ਉਧਰ ਹੀ ਖੋਲ ਕੇ ਉਹਨੂੰ, ਤੇ ਤੁਹਾਨੂੰ ਉਹਦੀਆਂ ਵੀ ਦੋ ਧਾਰਾਂ ਚ ਉਹ ਪਸਮੀ ਆਈ ਆ ਮੇਰੇ ਹਿਸਾਬ ਨਾਲ, ਹਨਾ?
ਨਹੀਂ, ਹਜੇ ਨਹੀਂ ਪਸਮੀ।
ਹੈਂ ਨਹੀਂ ਪਸਮੀ ਆਈ ਆ, ਲਾ ਗਈ ਮੂੰਹ ਕੱਟੀ। ਇਹਦੀ ਤਾਂ ਨਾ ਚੋਣ ਮੈਂ ਨਾ ਵੀ ਦੁਨੀਆ ਤੇ ਮੈਂਹ ਨਹੀਂ ਹੋਣੀ ਲੇਵੇ ਤੇ ਨਾੜਾ ਨੂੜਾ ਦੇਖਿਓ, ਜਮਾਂ ਨਵਾਂ ਬੰਦਾ ਇਹ ਮੈਂਹ ਚੋ ਸਕਦਾ ਜਿਹਨੇ ਕਦੇ ਮੈਂਹ ਹੀ ਨਹੀਂ ਚੋਈ। ਤੇ ਇਹ ਪਚਾਨਵੇਂ ਹਜ਼ਾਰ ਦੀ ਕੱਟੀ ਪਹਿਲਾਂ ਨਾ ਛੇ ਦੰਦ ਦਾ, ਬੜੀ ਸ਼ਾਨਦਾਰ ਤੇ ਜਾਨਦਾਰ ਝੋਟੀ ਆ, ਨਿੱਗਰ ਆ, ਕੇਰਾ ਹਜੇ ਸੂਈ ਸਾਈ ਕਰਕੇ ਲੱਗਦੀ ਆ। ਜਦੋਂ ਬਣ ਗਈ ਨਾ ਝੋਟੀ, ਇਹਨੇ ਖਿੜਨਾ ਸੱਜਣੋਂ ਥੱਲਿਓਂ, ਜਦੋਂ ਰਾਸ਼ਨ ਚੱਕ ਲਿਆ, ਚਾਰੂ ਚੂਰੂ ਫੁੱਲ ਆ। ਤੇ ਆ ਜਾਓ ਆ ਨੀਲੀ ਰਾਵੀ ਦੀ, ਇਹਦੇ ਮਗਰ ਕੱਟੀ ਆ, ਕੱਢ ਬਾਹਰ ਇਹਨੂੰ ਵਿਸ਼ੇਰਾ।
ਤੀਜਾ ਸੂਆ ਸੂਈ ਆ, ਮਾਲਕਾਂ ਦੇ ਦੱਸਣ ਮੁਤਾਬਕ ਜਿਹੜਾ ਭੈਣ ਭਰਾ ਖਰੀਦਦਾ ਉਹਦੀ ਸਮਝ ਲਾ ਸਕਦਾ ਇੱਦਾਂ ਦੁੱਧ ਦਾ ਹੋਊਗਾ। ਦੁੱਧ ਚੌਦਾਂ ਲੀਟਰ ਖੁੱਲਾ ਚੋਣ ਵਾਲਾ ਜਿਹੜਾ, ਝੱਗ ਨਾ ਵਿਖਾਲਾ ਜ਼ਿਆਦੇ ਕਰਦੀ ਆ ਤੇ ਪਰ ਤੁਸੀਂ ਚੌਦਾਂ ਲੀਟਰ ਦੁੱਧ ਮੰਨਿਓ। ਜਿਹੜੀ ਥੱਲੇ ਇੱਕ ਨੋਟ ਕਰ ਲਿਓ ਗੱਲ, ਜਿਹੜੀ ਆਪਾਂ ਝੋਟੀ ਤੁਹਾਨੂੰ ਧਾਰਾ ਮਾਰ ਕੇ ਪਹਿਲਣ ਵਿਖਾਤੀ ਉਹਦੇ ਥੱਲੇ ਹਜੇ ਛੇ ਸੱਤ ਬੌਲਾ ਹੀ ਆ ਸੱਜਣੋ। ਛੇ ਹੋ ਜੇ ਸੱਤ ਹੋ ਜੇ, ਤੁਸੀਂ ਛੇ ਮੰਨ ਕੇ ਹੀ ਉਹਦਾ ਸੌਦਾ ਕਰਿਓ। ਇਹਦੇ ਚੌਦਾਂ ਵਾ, ਉਹਦੇ ਸੋਲਾਂ ਵਾ, ਇਹ ਨੋਟ ਕਰ ਲਿਓ ਗੱਲ। ਦੇਖੋ ਬਹੁਤ ਚੰਗੀ ਮੈਂਹ ਆ ਸੱਜਣੋ। ਜੇ ਕੋਈ ਸੱਜਣ ਬੱਚੇ ਬੱਚੇ ਟੌਪ ਦੇ ਲੈਣੇ ਚਾਹੁੰਦਾ ਨਾ ਤਾਂ ਜ਼ਰੂਰ ਮੈਂਹ ਤੇ ਆਪਦੀ ਅੱਖ ਘੁਮਾਇਆ ਜੋ ਵੀ ਕਿਵੇਂ ਦੀ ਚੀਜ਼ ਲੱਗੀ ਆ। ਲੇਵੇ 'ਚ ਦੋਨੇ ਪਾਸੇ ਡੱਬ, ਪੈਰਾਂ ਚਾਰਾਂ ਤੇ ਨਿਸ਼ਾਨ ਹੋਣਗੇ, ਇਹ ਨਹੀਂ ਹੋਊਗਾ ਮਾਰਕਾ ਘੱਟ ਆ। ਬਿਲਕੁਲ ਬਾਰਡਰ ਦੀ ਮੈਂਹ ਮਗਰ ਕੱਟੀ ਆ, ਕੱਟੀ ਕਾਲੀ, ਉਹ ਵੀ ਇੱਥੇ ਤੁਹਾਨੂੰ ਨੇੜੇ ਬੰਨ ਕੇ। ਇਹ ਹੋਊਗੀ ਕੋਈ ਬਾਰਾਂ ਦਿਨਾਂ ਦੀ ਸੂਈ ਲਾ ਲਿਓ, ਪੰਦਰਾਂ ਦੀ ਲਾ ਲਿਓ, ਹੱਦ ਪੰਦਰਾਂ ਦੀ ਹੋਊਗੀ ਸੂਈ। ਸਫਾਈਆਂ ਬਹੁਤ ਆ, ਲੇਵਾ ਭਾਂਡਾ ਬੜਾ ਤੇ ਸੀਲ ਬਹੁਤ ਆ। ਇਹ ਵੀ ਕੋਈ ਐ ਨਹੀਂ ਗੱਲ ਹੈਗੀ, ਜਨਾਨੀ ਚੋਲੇ, ਭੈਣ ਚੋਲੇ, ਭਰਾ ਚੋਲੇ, ਬੇਫਿਕਰੀ। ਗਾਂ ਨੂੰ ਗਾੜ ਚੰਗੀ ਆ। ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਰੇਟ ਆ, ਇੱਕ ਲੱਖ ਤੇ ਪੱਚੀ ਹਜ਼ਾਰ ਦੀ ਮੈਂਹ ਦੇ ਦਿਆਂਗੇ। ਜਿਹੜਾ ਸੱਜਣ ਖਰੀਦਣੀ ਚਾਹਵੇ ਉਹ ਸੰਪਰਕ ਕਰ ਸਕਦਾ। ਇਹਦੀ ਕੱਟੀ ਖੋਲ ਕੇ ਲਿਆ ਕੇ ਇੱਥੇ ਧੁੱਪੇ ਬੰਨ। ਤੇ ਆਹ ਵਾਲੀ ਕੱਟੀ ਆ ਸੱਜਣੋ ਇਸ ਮੈਂਹ ਦੇ ਮਗਰ, ਚੈੱਕ ਕਰ ਲਓ। ਦੇਖੋ ਬਿਲਕੁਲ ਹਜੇ ਬੱਚਾ ਤਾਜ਼ਾ ਹੀ ਆ, ਕੋਈ ਐ ਨਹੀਂ ਗੱਲ ਹੈਗੀ, ਛੋਟੀ ਬੱਚੀ ਆ। ਤਾਜ਼ੀਆਂ ਮਈਆਂ ਸੀ, ਤਾਜ਼ੀਆਂ ਦਾ ਲੇਖਾ ਜੋਖਾ। ਤੇ ਆ ਜਾਓ ਤੁਹਾਨੂੰ ਦੋ ਜਾਨਵਰ ਹੋਰ ਵੀ ਵਿਖਾ ਦਈਏ ਟੌਪ ਕੁਆਲਿਟੀ ਦੇ, ਬੂਰੀਆਂ ਕੱਟੀਆਂ। ਵੇਖਿਓ ਪਲੀਆਂ ਸਾਂਭੀਆਂ ਨਿੱਗਰ ਕਰਤੀਆਂ ਫੁੱਲ ਆਪਾਂ ਵੀਹਾਂ ਦਿਨਾਂ ਪੰਦਰਾਂ ਚ। ਇਹ ਆਹ ਦੇਖੋ ਬੈਕ ਸਾਈਡ ਤੋਂ ਛਮਕ ਛਮਕ ਕਰਦੀ ਆ ਕਰਮਾਂ ਵਾਲੀ ਝੋਟੀ। ਵੇਖੋ ਇਧਰੋਂ ਵੀ ਚੈੱਕ ਕਰ ਲਓ, ਥੋੜੀ ਵੀਡੀਓ ਲੰਮੀ ਆ ਵੀ। ਠਾ ਦੂਜਾ ਨਾਂ ਕੀ ਪ੍ਰੀਤ ਝੋਟੀ। ਦੇਖੋ ਕੱਟੀਆਂ, ਇਹਨਾਂ ਦੇ ਥਣ ਥੁਣ ਚੈੱਕ ਕਰਾ ਦੇ, ਜੇ ਤੋੜ ਕੇ ਵਿਖਾਉਣੀਆਂ ਤੋੜ ਕੇ ਵਿਖਾ ਦੇ, ਪਰ ਬੱਧੀਆਂ ਹੀ ਵਿਖਾ ਦੇ ਮੈਂ ਤਾਂ ਨਾ ਕਿ ਨਹੀਂ।
ਨਹੀਂ ਦੇਖ ਲਓ ਆਵੇ।
ਹਾਂ ਵੇਖੋ ਝੋਲੀਆਂ ਝਾਲੀਆਂ ਕੱਟੀਆਂ ਦੀਆਂ ਤੇ ਐਨ ਦਿਨੋਂ ਦਿਨ ਨਾ ਨਿਖਰਦੀਆਂ ਤੁਰੀਆਂ ਆਉਂਦੀਆਂ। ਜੇ ਕੋਈ ਸੱਜਣ ਹੀ ਸਾਂਭੇ, ਇਹਨਾਂ ਦੀ ਸੇਵਾ ਫੁੱਲ ਆ, ਪਰ ਸਾਡੀ ਇਹਨਾਂ ਦੀ ਐਵੇਂ ਕਹਿ ਦਈਏ ਬੋਰੀ ਇਹਨਾਂ ਨੂੰ ਜਿਹੜੀ ਫੀਡ weight ਵਧਾਉਣ ਵਾਲੀ ਉਹ ਵੀ ਚੱਲੀ ਜਾਂਦੀ ਆ, ਖੁਰਾਕ ਫੁੱਲ ਆ, ਗੋਹਾ ਕਰਦੀ ਆ ਕਰ ਲੈਂਦੇ ਤੇ ਵਜਨ ਵਜਨ ਫੁੱਲ ਆ ਇਹਦਾ। ਵੇਖਿਓ ਸੱਜਣੋ ਸੰਭੀ ਇਹ ਜਿੱਦਣ ਲੈ ਕੇ ਆਂਦੀ ਉਦਣ ਦੀ ਵੀਡੀਓ ਕੱਢ ਕੇ ਵੇਖ ਲਿਓ, ਹਜੇ ਵੀਹ ਕੁ ਦਿਨ ਹੋਏ ਹੋਣੇ ਆ ਤੇ ਹੁਣ ਵੀ ਵੀਡੀਓ ਚੈੱਕ ਕਰ ਲਿਓ। ਆਹ ਦੇਖੋ, ਮੈਂ ਕਹਿੰਦਾ ਨਾ ਬਹੁਤ ਸ਼ਾਨਦਾਰ ਆ ਇਹ। ਸੋਚੋ ਵੀ ਜੇ ਰੁਪਈਏ ਦੋ ਲੱਖ ਕੇ ਆ ਗਈਆਂ ਨਾ ਘਰੇ ਤੇ ਜਿੱਦਣ ਮਈਆਂ ਬਣੀਆਂ ਉਦਣ ਗੱਲਾਂ ਹੋਣਗੀਆਂ ਕਰਮਾਂ ਵਾਲੀਆਂ। ਬਹੁਤ ਚੰਗੀਆਂ ਕੱਟੀਆਂ, ਚੰਗੇ ਏਰੀਏ ਦੀਆਂ। ਸਿੰਗ ਵੇਖੋ ਕਿਵੇਂ ਮੋੜਦੀ ਆਉਂਦੀ, ਮੈਂ ਤੁਹਾਨੂੰ ਨੇੜਿਓਂ ਵਿਖਾਵਾਂ ਨਾ, ਦੇਖੋ ਕਿੱਡਾ ਸਿੰਗ ਕੁੰਡਾ ਕਰਦੀ ਆਉਂਦੀ ਆ। ਆ ਵੀ ਝੋਟੀ ਦੇਖੋ, ਇਹ ਵੀ ਬੜੀ ਮਸਤ ਆ, ਉਹ ਵੀ ਬੜੀ ਮਸਤ ਆ। ਸੱਠ ਹਜ਼ਾਰ ਦਾ ਜੋੜਾ, ਜੇ ਕੋਈ ਸਿੰਗਲ ਸਿੰਗਲ ਲੈਣੀ ਚਾਹਵੇ ਤਾਂ ਤੀਹ ਤੀਹ ਹਜ਼ਾਰ ਦੀ ਕੱਟੀ ਵਿੱਚੋਂ ਮਾਨ ਤਾਨ। ਤਿੰਨਾਂ ਮਈਆਂ ਦਾ ਤੁਹਾਨੂੰ ਰੇਟ ਦੱਸਤਾ। ਤੁਸੀਂ ਆਪਣਾ ਇੰਨਾ ਕੁ ਟਾਈਮ ਕੱਢ ਕੇ ਵੀਡੀਓ ਐਂਡ ਤੱਕ ਵੇਖ ਲਈ, ਤੁਹਾਡਾ ਵੱਡਾ ਧੰਨਵਾਦ ਆ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀਆਂ ਤਰੱਕੀਆਂ ਦੇਵੇ। ਸਾਰੇ ਭੈਣਾਂ ਭਰਾਵਾਂ ਨੂੰ ਮਹਾਰਾਜ ਚੜ੍ਹਦੀ ਕਲਾ 'ਚ ਬਖਸ਼ੇ। ਇਹਨਾਂ ਨੂੰ ਬੱਚੇ ਤਾਂ ਨਹੀਂ ਲਾਏ ਸੱਜਣੋ, ਤੁਹਾਨੂੰ ਜਿਵੇਂ ਮੈਂ ਪਹਿਲਾਂ ਦੱਸਿਆ ਨਾ, ਹਜੇ ਤਿੰਨ ਘੰਟੇ ਢਾਈ ਚਵਾਈ 'ਚ ਪਏ ਆ ਤੇ ਫਿਰ ਉਸ ਹਿਸਾਬ ਨਾਲ ਕੋਈ ਸੱਜਣ ਆ ਜਾਂਦਾ ਘਰੇ ਚੋਣ ਵਾਲਾ ਲਾ ਲਓ ਜਾਂ ਕੋਈ ਦਲਾਲ ਦੇ ਨਾਲ ਗਾਹਕ ਆ ਗਿਆ, ਫਿਰ ਅਗਲਾ ਕਹਿੰਦਾ ਰਮਈਆਂ ਪਸਮੀਆਂ ਹੋਈਆਂ ਪਤਾ ਨਹੀਂ ਚੋਈਆਂ ਕਿ ਨਹੀਂ ਤੜਕੇ, ਹਨਾ। ਤੇ ਇਹ ਪਹਿਲਣ ਸੀ, ਇਹਦਾ ਤੁਹਾਡਾ ਡੌਟ ਦੂਰ ਕੀਤਾ ਵੀ ਯਾਰ ਬੱਚੇ ਬੁੱਚੇ ਤੇ ਸਹਿਮਤ ਦਾ ਅਗਲੇ ਸੱਜਣ ਨੂੰ ਪਤਾ ਲੱਗ ਜਾਂਦਾ। ਤੇ ਜਿਵੇਂ ਹੁਣ ਆਪਾਂ ਆਏ ਉਧਰੋਂ, ਇਹ ਨਹੀਂ ਗੱਲ ਹੈਗੀ ਵੀ ਕਰਮਾਂ ਵਾਲੀ ਕੁਛ ਕਹੂਗੀ, ਆਪਾਂ ਉਧਰੋਂ ਆਏ ਆ। ਆਹ ਵੇਖੋ, ਇਹ ਆ ਚਵਾਈ ਤੁਸੀਂ ਚੈੱਕ ਕਰੋ, ਪਹਿਲਣ ਕੱਟੀ ਭਾਵੇਂ ਛੱਤ ਨਾਲ ਲਾ ਦਿਓ ਧਾਰਾ, ਏਡੀ ਨਹੀਂ ਗੱਲ ਕੋਈ। ਬਹੁਤ ਸ਼ਾਨਦਾਰ ਥਣ ਲੇਵਾ ਲੱਗਾ। ਇਹ ਕਹਿੰਦਾ ਵੀ ਮੈਂ ਦੁੱਧ ਜੋਸ਼ ਨਾਲ ਦੇਊਂਗੀ ਕਰਮਾਂ ਵਾਲੀ ਕਹਿੰਦੀ। ਲੇਵਾ ਵੇਖੋ ਗਾਂਹ ਨੂੰ ਵੀ ਕਿੱਡਾ ਚੰਗਾ। ਓਕੇ ਰਿਪੋਰਟ। ਤੇ ਇਹਦੀ ਤਾਂ ਫਿਰ ਹੁਣ ਆਪਾਂ ਸਿਫਤ ਕੀ ਕਰਨੀ ਆ। ਧੰਨਵਾਦ ਆ ਸੱਜਣੋ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਸਾਰੇ ਭੈਣਾਂ ਭਰਾਵਾਂ ਨੂੰ।